ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਬੱਬੂ, ਹੈ ਦੇਖ ਆਪਾਂ ਪੁਰਾਣੇ ਜ਼ਮਾਨੇ ਦੀਆਂ, ਠੀਕ ਆ, ਪਰ ਭਾਈ ਆ ਤੂੰ ਹੁਣ ਪੋਨੀਆਂ ਪੁੰਨੀਆਂ ਜਿਹੀਆਂ ਕਰਨ ਲੱਗੀ, ਕੀ ਲੱਛਣ ਕਰਨ ਲੱਗ ਗਈ?
ਹਾਂ ਹੂੰ
ਤੈਨੂੰ ਕੀ ਪੁੱਠੀ ਭਮਾਲੀ ਦੇਤੀ ਕਿਸੇ ਨੇ? ਮੈਨੂੰ ਤਾਂ ਲੱਗਦਾ ਵੀਰੇ ਨੂੰ ਕਿਸੇ ਨੇ ਕੁਛ ਕਰਾਤਾ ਜੈ ਵੱਡੀ ਦੀ ਨੂੰ। ਹਾਂ
ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ, ਮਾੜਾ ਮੋਟਾ ਜ਼ਮਾਨੇ ਦੇ ਹਿਸਾਬ ਨਾਲ ਹੜਾਉਣਾ ਪੈਂਦਾ ਗਾ।
ਹੂੰ
ਮੇਰੀ ਗੱਲ ਸੁਣ, ਇਹੋ ਜਿਹੇ ਲੀੜੇ ਪਾਉਣੇ ਉਹਨਾਂ ਲਈ ਮਾੜੇ ਨੇ ਜਿਹੜੀਆਂ ਨੰਗ ਦਿਖਾਉਂਦੀਆਂ ਨੇਗੀਆਂ, ਠੀਕ ਹੈ?
ਹਾਂ
ਹੁਣ ਸਾਡੇ ਵਰਗੀਆਂ ਕੁੜੀਆਂ ਜਿਹੜੀਆਂ ਤਾਂ ਪਾ ਸਕਦੀਆਂ ਨੇ, ਅਸੀਂ ਕਿਹੜਾ ਨੰਗ ਦਿਖਾਉਂਦੇ ਫਿਰਦੇ ਆਂ?
ਲੜਨ ਤੈਨੂੰ ਸ਼ਰਮ ਨਹੀਂ ਆਉਂਦੀ? ਜਿਹੜੀ ਹੁਣ ਨਵੀਂ ਪਨੀਰੀ ਹੈ ਵੀਰੇ, ਇਹ ਜੇ ਕੱਪੜੇ ਉਹਨੂੰ ਪਾ ਲੈਣ ਦੇ। ਤੂੰ ਹੁਣ ਜਦੋਂ ਸਾਰੀ ਉਮਰ ਤਾਂ ਐ ਕੱਢ ਲਈ, ਹੁਣ ਦੱਸ ਤੈਨੂੰ ਕੀ ਸ਼ੌਂਕ ਚੜ ਗਿਆ ਵੀ ਮੈਂ ਵੀ ਇਹੋ ਜਿਹੇ ਕੱਪੜੇ ਪਾਵਾਂ?
ਹਾਂ,
ਅਸੀਂ ਤਾਂ ਤੇਰੀ ਰੀਸ ਕਰਦੀਆਂ ਨੇ, ਅਸੀਂ ਤਾਂ ਫਿਰ ਪਾਉਂਦੀਆਂ ਨਹੀਂ।
ਪਾਉਂਗੀ।
ਮੈਂ ਤੈਨੂੰ ਦੱਸਾਂ, ਸਾਨੂੰ ਤਾਂ ਜ਼ਮਾਨਾ ਕੁਛ ਕਹਿੰਦਾ ਨਹੀਂ ਹੈ। ਆ ਵੀ ਕੁੜੀ ਬੈਠੀ ਆ ਭੋਰਾ ਪਰ।
ਮੈਂ ਵੀ ਤਾਂ ਸੂਟ ਪਾਈ ਬੈਠੀ ਆ।
ਹਾਂ
ਹੂੰ
ਇਹ ਵੱਡੀ ਦੀਦੀ ਤਾਂ ਨਾ ਜਾਣ ਕੇ ਪਾਉਂਦੀ ਆ ਵੀ ਮੇਰੀ ਰੀਸ ਨਾ ਪਾਉਣ ਲੱਗੂ ਮੈਂ।
ਹੂੰ
ਥੋੜੇ ਚਿਰ ਬਾਅਦ ਤੈਨੂੰ ਦਿਖਾਊਂ ਇਹ ਛੋਟੀ ਦੀਦੀ।
ਹਾਂ ਹਾਂ ਕੋਈ ਨਹੀਂ ਛੋਟੀ ਦੀਦੀ, ਕੋਈ ਨਹੀਂ ਵੀ ਮੈਨੂੰ ਤਾਂ ਇਹ ਤਾਂ ਗੱਲ।
ਛੋਟੀ ਦੀਦੀ ਛੋਟੀ ਦੀਦੀ ਜਦੋਂ ਆਈ ਸੀ ਉਦੋਂ ਦੱਸਣਾ ਸੀ।
ਹਾਂ ਅਗਲਾ ਪਤਾ ਜਦੋਂ ਉੱਥੋਂ ਲੰਘ ਕੇ ਅਗਲਾ ਕਹਿੰਦਾ ਲੈ ਦੇਖੀ, ਇਹ ਮੈਨੂੰ ਲੱਗਦਾ ਕੁੜੀ ਦਾ ਦਿਮਾਗ ਹਿੱਲ ਗਿਆ ਹੈ। ਜੇ
ਇਹਨਾਂ ਨੇ ਕੁਛ ਨਹੀਂ, ਇਹਨਾਂ ਦੇ ਕਮੈਂਟਾਂ 'ਚ ਚਾਰ ਗਾਲਾਂ ਮੇਰੇ ਪਾਉਣਗੀਆਂ, ਸਿੱਧੀਆਂ ਸਿੱਧੀਆਂ ਊਈਂ ਪੰਜ ਸੱਤ ਗਾਲਾਂ ਕੱਢਦੇ ਮੈਨੂੰ।
ਹਾਂ ਜੇ ਜੇ ਤੂੰ ਸਿੱਧਾ ਸੂਟ ਸਲਵਾਰ ਪਾਵੇਂ ਤੇਰੇ ਕਿੰਨਾ ਜਚੇ। ਹੁਣ ਤੂੰ ਦੇਖ ਜਦੋਂ ਪੰਜਾਬਣ ਕੁੜੀ ਬਣ ਜਾਨੀ ਐ, ਸੂਟ ਸਲਵਾਰ ਪਾਉਣੀ ਐ, ਪੰਜਾਬੀ ਪੰਜਾਬੀ
ਹੂੰ ਇਹ ਮੇਰੇ ਡਾਇਲੋਗ ਮੇਰੇ ਤੇ, ਮੇਰੀ ਫਿਲਮ ਦੇ ਡਾਇਲੋਗ ਮੇਰੇ ਤੇ ਵੱਜ ਰਹੇ ਨੇ।
ਪੰਜਾਬੀ ਜੁੱਤੀ ਪਾਉਣੀ ਐ ਤੂੰ ਹੈ, ਐਡੀ ਤੇਰੇ
ਹਾਂ
ਹਾਂ, ਜਦੋਂ ਸੋ ਇੰਨਾ
ਸੋਹਣੀ ਡੋਰੀ ਪਾਈ ਹੁੰਦੀ
ਆਏ
ਹਾਂ ਇੰਨਾ ਸੋਹਣਾ ਸੂਟ
ਐ।
ਮੇਰੀ ਫਿਲਮ ਦੇ ਡਾਇਲੋਗ ਮੇਰੇ ਤੇ।
ਪਾਇਆ ਹੋਵੇ, ਇਹ ਡਾਇਲੌਗ ਮੈਨੂੰ ਬੋਲੇ, ਕਹਿੰਦੇ ਸੋਹਣਾ ਸੂਟ ਪਾਇਆ ਹੋਵੇ, ਪੰਜਾਬੀ ਜੁੱਤੀ ਪੈਰਾਂ 'ਚ ਪਾਈ ਹੋਵੇ, ਅਗਲਾ ਕਹੇ ਵੀ ਵਿਆਹ
ਹਾਂ
ਅੱਜ ਨਾ
ਆਓ ਜਾਂਦੀ ਐ, ਆਓ ਜਾਂਦੀ
ਚੰਗੇ ਘਰਾਣੇ ਦੀ ਕੁੜੀ ਜਾਂਦੀ ਹੈ।
ਅੱਜ ਨਾ ਮੇਰੀ ਗੱਲ ਸੁਣ,
ਐ ਮਟਿਆਰ ਦੇ ਡੱਬੇ ਵਾਲੀ, ਅਗਲਾ ਇਹ ਕਹੇ ਉਹ ਡੱਬੇ ਵਾਲੀ।
ਹਾਂ
ਮੇਰੇ ਡਾਇਲੋਗ ਮੇਰੇ ਡਾਇਲੋਗ ਮੇਰੇ ਡਾਇਲੋਗ।
ਹਾਂ ਮੈਂ ਤਾਂ
ਅੱਜ ਨਾ ਮੈਂ ਮੇਰੀ ਸਿਹਤ ਠੀਕ ਨਹੀਂ ਸੀ, ਫਿਰ ਮੈਨੂੰ ਜੱਗਾ ਕਹਿੰਦਾ ਵੀ ਤੂੰ ਠੀਕ ਨਹੀਂ ਹੈਗੀ, ਵੀ ਤੂੰ ਨਾ ਥੋੜੇ ਜਿਹੇ ਗਰਮ ਕੱਪੜੇ ਪਾ ਕੇ ਜਾ, ਵੀ ਫਿਰ ਜ਼ਿਆਦਾ ਬਿਮਾਰ ਹੋ ਜਾਏਗੀ, ਵੀ ਫਿਰ ਤੈਨੂੰ ਔਖਾ ਹੋ ਜਾਊ।
ਹਾਂ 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 ਬਿਮਾਰ ਬੁਖਾਰ ਇਹਨੂੰ ਚੜਦਾ, ਕੂੰਗੜ ਜੱਗਾ ਜਾਂਦਾ ਉਦੋਂ।
ਹਾਂ, ਦਵਾਈ
ਐਦਾਂ ਹੀ ਹੁੰਦਾ ਬਈ।
ਹੈਂ ਹਾਂ
ਲੈ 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 ਦੱਸ, ਕਮਾਲ ਹੋ ਗਈ, ਇਹੀ ਤਾਂ
ਦਵਾਈ ਪੈਂਦੀ
ਦਿਲੋਂ ਕਰਦਾ।
ਗੱਲ ਆ, ਇਹੀ ਤਾਂ ਫਿਰ ਗੱਲ
ਵਿਚਾਰੇ ਵੀਰੇ ਨੂੰ।
ਬਿਪਤਾ ਉਹਨੂੰ ਪੈ ਜਾਂਦੀ ਹੈ ਰੱਬ ਦੇ ਬੰਦੇ ਨੂੰ।
ਆ।
ਉਹ ਬੰਦਾ ਬਹੁਤ ਨਰਮ ਹੈ ਬਾਈ, ਮੈਂ ਉਹਨੂੰ
ਹੂੰ।
ਉਹ ਬਹੁਤ ਖਰਾਬ ਹੈ, ਉਹ ਬਹਿ ਜਾ ਟੇਕੇ, ਉਹ ਬਹੁਤ ਖਰਾਬ ਹੈ।
ਜਾਣਦੀ ਹਾਂ। ਹਾਂ ਕੋਈ ਉਹਦੇ ਮੁਕਾਬਲੇ ਤੂੰ ਖਰਾਬ ਹੈ, ਜੱਗਾ ਨਰਮ ਹੈ, ਮੈਂ ਤੈਨੂੰ ਦੱਸਾਂ।
ਓਏ ਉਹ ਦੇਖਣ ਚ ਹੀ ਲੱਗਦਾ ਤੈਨੂੰ ਨਰਮ।
ਉਹ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਬੰਦਾ ਹੈਗਾ।
ਹਾਂ
ਦੀਦੀ ਟੈਨਸ਼ਨ ਨਾ ਲੈ, ਆਪਣੇ ਤਾਂ ਚਿਹਰੇ ਹੀ ਜਿਹਨੇ ਨਾਮ ਕਹਿ ਨਹੀਂ ਸਕਦਾ।
ਹਾਂ
ਚੱਲ ਨੀ
ਤੁਹਾਡੀਆਂ ਤਾਂ ਸ਼ਕਲਾਂ ਦੇਖ ਕੇ ਅਗਲਾ ਦੱਸ ਦਿੰਦਾ ਵੀ ਇਹ ਬੀਬੀਆਂ ਨਰਮ ਨਹੀਂ ਹੋ ਸਕਦੀਆਂ।
ਨਰਮ, ਇਹ ਬੀਬੀਆਂ ਨਰਮ ਹੋ ਹੀ ਸਕਦੀਆਂ।
ਹਾਂ ਬੱਸ 'ਚ ਵੀ ਲੜਾਈ ਕਰ ਲੈਂਦੀ ਹੋਏਗੀ
ਬੱਸ ਦੇ ਵਿੱਚ ਵੀ ਕਈ ਵਾਰ ਆ ਨਾ, ਜਦੋਂ ਆਪਾਂ ਬੱਸ 'ਚ ਆਉਂਦੇ ਆ ਕਈ ਵਾਰ, ਚਲੋ ਤੇ ਉਦੋਂ ਵੀ ਨਾ ਕਈ ਵਾਰ ਨਾ ਤੀਵੀਂ ਆਏ ਜੇ ਕਰੀ ਜਾਣਗੀਆਂ ਵੀ ਐਵੇਂ ਲੱਗਦੀ ਤਾਂ ਬੱਬੂ ਹੀ ਆ, ਪਰ ਉਹ ਵਿਚਾਰੀਆਂ ਡਰਦੀਆਂ ਹੀ ਨਹੀਂ ਕਹਿੰਦੀਆਂ
ਜਾ।
ਵੀ ਕਿਤੇ ਗੱਲ ਵੀ ਇਹ ਵੀ ਗੱਲ ਨਾ ਪੈ ਜੇ।
ਵੀ ਕਿਤੇ ਗਾਲੀ ਨਾ ਪੈ ਜੇ ਕਿਤੇ ਗੱਲ।
ਹਾਂ
ਫਿਰ ਉਹ ਕਈ ਵਾਰ ਜੇ ਮੈਨੂੰ ਬੁਲਾ ਵੀ ਲੈਂਦੀਆਂ, ਫਿਰ ਉਹ ਕਹਿੰਦੀਆਂ ਵੀ ਭੈਣੇ ਤੇਰਾ ਤਾਂ ਸੁਭਾਅ ਬੜਾ ਵਧੀਆ, ਅਸੀਂ ਤਾਂ ਤੈਨੂੰ ਡਰਦਿਆਂ ਨਹੀਂ ਨੀ ਬੁਲਾਇਆ। ਮੈਂ ਕਿਹਾ ਵੀ ਸਾਡਾ ਨਾ ਅਸਲ 'ਚ ਵੀ ਅਸਲ 'ਚ ਜਿਹੜਾ ਸਾਡਾ ਚਿਹਰੇ ਦੀ ਸਾਡਾ ਲੁੱਕ ਬਾਈ ਆ, ਉਹ ਐਂ ਲੱਗਦੀ ਆ ਵੀ ਅਸੀਂ ਸ਼ਾਇਦ ਲੜਾਈ ਵਾਲੇ ਆ।
ਹਾਂ ਫਿਰ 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 ਉਹ ਪਛਤਾਉਂਦੀਆਂ ਹੋਣਗੀਆਂ।
ਹਾਂ ਕੁੱਤੇ ਤੋਂ ਸੋਟੀ ਨੀ ਮਾਰ ਹੁੰਦੀ ਭਰਾਵਾ,
ਹੂੰ। ਹੂੰ।
ਹਾਂ ਊਂ ਤਾਂ ਅਸੀਂ ਮੈਂਸ ਦੇ ਵੀ ਸੋਟੀਆਂ ਤਾਂ ਮਾਰ ਦਿੰਨੇ ਆ, ਪਰ ਕੁੱਤੇ ਦੇ ਮਾਰ ਨਹੀਂ ਹੁੰਦੀ।
ਕੁਛ ਨਹੀਂ ਹੁੰਦਾ ਸਾਡੇ ਤੋਂ। ਹਾਂ
ਦੇਖ, ਬੱਸਾਂ ਵਾਲੇ ਵੀ ਹੁਣ ਜਦੋਂ ਬੱਬੂ ਜਾਊਗੀ, ਅਗਲਾ ਹੀ ਕਹੂਗਾ ਵੀ ਜਿਹੜੀ ਦਿੱਲੀ ਏਅਰਪੋਰਟ ਨੂੰ ਜਿਹੜੀ ਬੀਬੀ ਨੇ ਜਾਣਾ ਵੀ ਉਹ ਇੱਧਰ ਆ ਜਾਓ, ਉਹ ਪਛਾਣ ਲੈਂਦੇ ਆ।
ਚੱਕ ਨਾਲ ਦੀ ਨਾਲ ਪਾਸਪੋਰਟ ਕੱਢਣਗੇ, ਟਿਕਟ ਕਟਾਓ।
ਹਾਂ, ਆਧਾਰ ਕਾਰਡ ਹੀ ਆਪਣਾ ਪਾਸਪੋਰਟ ਹੈ।
ਪਾਸਪੋਰਟ ਕੱਢਣਾ ਸੀਗਾ। ਬਿਲਕੁਲ।
ਚਲ ਊਂ ਤਾਂ ਵਧੀਆ ਹੈਗਾ, ਜਿੰਨੀ ਕੁ ਸਰਕਾਰ ਨੇ ਸੁੱਖ ਸਹੂਲਤ ਦਿੱਤੀ ਹੈ ਬੱਬੂ ਹੈ।
ਹਾਂ।
ਆਪਣੇ ਵਰਗਿਆਂ ਨੂੰ ਤਾਂ ਸਭ ਤੋਂ ਵੱਧ ਸਹੂਲਤ ਲੱਗਦੀ ਹੈ, ਕਿਉਂਕਿ ਆਪਣੇ ਜਿਨ੍ਹਾਂ ਨੇ ਰੋਜ਼ ਆਉਣਾ ਜਾਣਾ ਆਧਾਰ ਕਾਰਡ।
ਹਮ। ਕਈ ਵਾਰ ਕੰਡਕਟਰ ਕਹਿਣ ਲੱਗ ਜਾਂਦੇ, ਕਟਾ ਲਓ ਅੱਜ ਟਿਕਟ, ਤੜਕੇ ਚੱਲਣੇ ਆ।
ਹਾਂ
ਇਹ ਤੈਨੂੰ ਮੈਂ ਦੱਸਦੀ ਆ ਮੇਰੇ ਨਾਲ ਪਰਸੋਂ ਚ
ਬੰਦ ਹੋ ਜਾਣੇ ਆ?
ਹਾਂ ਵੀ ਪੈਸੇ ਚੱਲਣੇ ਆ ਤੜਕੇ।
ਅੱਛਾ।
ਬਾਈ ਬਾਈ ਤੈਨੂੰ ਮੈਂ ਦੱਸਦੀ ਹਾਂ, ਮੇਰੇ ਨਾਲ ਪਰਸੋਂ ਚੌਥੇ ਕੀ ਹੋਇਆ। ਮੈਂ ਨਾ ਬੱਸ ਸਟੈਂਡ ਤੇ ਬੈਠੀ, ਮੈਂ ਕਿਹਾ ਵੀ ਚੱਲ ਮੈਂ, ਮੇਰੀ ਆਦਤ ਹੈ, ਮੈਂ ਜਦੋਂ ਬੱਸ ਚੜ੍ਹਨਾ ਹੁੰਦਾ ਉਦੋਂ ਪਹਿਲਾਂ ਫੋਨ ਆਪਦੇ ਬੈਗ 'ਚ ਪਾ ਲੈਂਦੀ ਹਾਂ ਪਰਸ 'ਚ।
ਹਾਂ, ਮੇਰੇ ਵਾਂਗੂ।
ਮੈਂ ਕੀ ਕੀਤਾ, ਆਧਾਰ ਕਾਰਡ ਕੱਢਿਆ, ਬਾਹਰਲੀ ਜੇਬ 'ਚ ਆਧਾਰ ਕਾਰਡ ਪਾਤਾ, ਅੰਦਰ ਫੋਨ ਸਿੱਟਤਾ। ਇੰਨੇ ਮੈਂ ਬੱਸ 'ਚ ਬਹਿ ਗਈ। ਮੈਂ ਭੁੱਲ ਗਈ ਵੀ ਮੈਂ ਇਹ 'ਚੋਂ ਆਧਾਰ ਕਾਰਡ ਕੱਢਤਾ, ਮੇਰਾ ਫੋਨ 'ਚ ਪਾਇਆ ਹੁੰਦਾ ਪਿੱਛੇ। ਜਦੋਂ ਬੱਸ 'ਚ ਬਹਿ ਗਈ, ਨਾਲ ਦੀ ਨਾਲ ਵੀ ਮੈਂ ਇਕੱਲੀ ਜਾਣੀ ਸਵਾਰੀ ਚੜੀ ਪਿੰਡੋਂ ਹਨਾ, ਤੇ ਭਾਈ ਆ ਗਿਆ, ਕਹਿੰਦਾ ਬਈ ਟਿਕਟ। ਮੈਂ ਹੱਫੜੇ ਪਈ ਨਾ, ਇਹ ਜੇ ਫਰੋਲਿਆ, ਇਹ ਜੇ ਫਰੋਲਿਆ ਹਨਾ। ਮੈਂ ਕਿਹਾ ਵੀ ਆਧਾਰ ਕਾਰਡ ਘਰੇ ਕਿਵੇਂ ਰਹਿ ਗਿਆ, ਐ ਭੁੱਲ ਗਈ। ਮੈਂ ਕਿਹਾ ਵੀ ਐਵੇਂ ਫਿਰ ਤੈਨੂੰ ਪਤਾ ਹਨਾ, ਅਗਲਾ ਬੋਲਦਾ ਵੀ ਟਿਕਟ ਕਟਾਓ ਛੇਤੀ।
ਹਾਂ।
ਆਪਾਂ ਵੀ ਕੱਢਿਆ ਸੌ ਰੁਪਈਆ, ਮੈਂ ਟਿਕਟ ਕਟਾਈ। ਜਦੋਂ ਮੈਂ ਸ਼ਾਂਤੀ ਨਾਲ ਬੈਠੀ ਵੀ ਭਾਲਾਂ ਤਾਂ ਸਹੀ, ਹੁਣ ਗਾਹਾਂ ਵੀ ਟਿਕਟ ਲੱਗੂ, ਮੈਂ ਮੂਰਲੀ ਜੇਬ 'ਚ ਪਿਆ।
ਹਾਏ ਓਏ, ਵੀ ਹੁਣ ਭਾਈ ਨੂੰ ਕਹਿ ਦੋ ਵੀ ਸੌ ਰੁਪਏ ਮੋੜ ਦੇ।
ਫਿਰ ਮੇਰਾ ਇੰਨਾ ਜੀ ਕਰੇ ਵੀ ਭਾਈ ਨੂੰ ਕਹਿਦਾ ਵਿਆਹ ਚੈੱਕ ਆਪਦੀ ਟਿਕਟ ਆ ਸੇ, ਮੇਰੇ ਕੋਲ ਤਾਂ ਆਧਾਰ ਕਾਰਡ। ਮੈਨੂੰ ਪਛਤਾਵਾ ਇੰਨਾ ਹੋਇਆ।
ਮੈਨੂੰ ਵੀ ਇੱਕ ਵਾਰ, ਦੋ ਵਾਰੀ ਮੇਰੇ ਨਾਲ ਵੀ।
ਜਦੋਂ ਆਧਾਰ ਕਾਰਡ ਕੋਲੇ ਹੋਵੇ ਤੇ ਟਿਕਟ ਕਟਾਉਣੀ ਪੈ ਜੇ ਹਨਾ, ਫਿਰ ਬੜਾ ਪਛਤਾਵਾ ਹੁੰਦਾ।
ਬਾਲਾ ਬਾਲਾ ਅਫਸੋਸ ਹੁੰਦਾ ਵੀ ਇੰਨੀ ਆਹ ਬੱਸ 'ਚ ਇੰਨੀਆਂ ਸਵਾਰੀਆਂ ਫ੍ਰੀ 'ਚ ਜਾ ਰਹੀਆਂ ਸੀ ਮੈਨੂੰ ਛੱਡ।
ਹੋਰ ਕੀ, ਫਿਰ ਮੈਨੂੰ ਆਪਦੇ ਆਪ ਤੇ ਪਛਤਾਵਾ ਆਇਆ।
ਉਹ ਇੱਕ ਦਿਨ ਇੱਕ ਦਿਨ ਅਸੀਂ ਦੜਬੇ ਚੜ ਗਈਆਂ ਹਨਾ, ਤੇ ਉਹ ਪ੍ਰਾਈਵੇਟ ਬੱਸ ਸੀ। ਹੁਣ ਸਾਨੂੰ ਤਾਂ ਕੁੜੀਆਂ ਨੂੰ ਪਤਾ ਸੀਗਾ ਵੀ ਇਹ ਤੇ ਟਿਕਟ ਨਹੀਂ ਲੱਗਣੀ ਗੀ, ਵੀ ਇਹਦੇ ਤੇ ਮਤਲਬ ਉਹ ਲੱਗੂਗਾ, ਪੈਸੇ ਲੱਗਣੇ ਆ।
ਹਮ,
ਉਹ ਕਈ ਬੁੜੀਆਂ ਨੇ ਆਧਾਰ ਕਾਰਡ ਚੱਕ ਲਏ। ਉਹ ਭਾਈ ਦੂਰੋਂ ਦੇਖ ਕੇ ਕਹਿੰਦਾ ਕਹਿੰਦਾ ਬੀਬੀ ਗੱਲ ਸੁਣੋ, ਪਾਸਪੋਰਟ ਅੰਦਰੇ ਪਾ ਲਓ ਇਹਦੇ ਚ, ਅੰਦਰੇ ਪਾ ਲਓ ਇਹਦੇ ਚ।
ਹਾਂ
ਕਹਿੰਦਾ ਇੱਥੇ ਪਾਸਪੋਰਟ ਨਹੀਂ ਚੱਲਦਾ, ਕਹਿੰਦਾ ਪੈਸੇ ਕੱਢੋ ਪੈਸੇ।
ਹਾਂ
ਬੁੜੀ ਮੈਨੂੰ ਕਹਿੰਦੀ ਕਹਿੰਦੀ ਘੋੜੇ ਵਾਲੀ ਨਹੀਂ ਹੈਗੀ ਇਹ।
ਹੂੰ।
ਮੈਂ ਕਿਹਾ ਨਹੀਂ ਬੀਬੀ, ਘੋੜੇ ਵਾਲੀ ਨਹੀਂ ਹੈਗੀ ਇਹ।
ਘੋ- ਘੋੜੇ ਵਾਲੀ।
ਮੈਂ ਨਹੀਂ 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 ਨਹੀਂ, ਘੋੜੇ ਵਾਲੀ ਨਹੀਂ ਹੈਗੀ ਮੈਂ ਕਿਹਾ ਇਹ।
ਓਏ ਕਈ ਵਾਰੀ ਜਿਹੜੀ ਉਹ ਹੁੰਦੀ ਹੈ ਹਰਿਆਣੇ ਵਾਲੀ, ਉਹ ਚ ਵੀ ਭੁਲੇਖੇ ਨਾਲ ਚੜ ਜਾਂਦੀਆਂ ਨੇ ਬੁੜੀਆਂ।
ਹੋਰ ਉਹ ਚ ਬੜੇ ਉਹ ਬਹੁਤ ਭੁਲੇਖਾ ਪੈਂਦਾ,
ਹਾਂ, ਹਰਿਆਣੇ 'ਚ ਬਾਲਾ ਭੁਲੇਖਾ ਪਾਉਂਦੀ ਆ।
ਮੇਰੇ ਨਾਲ ਵੀ ਦੋ ਤਿੰਨ ਵਾਰੀ ਹੋਇਆ।
ਉਹ ਚ ਬਹੁਤ ਭੁਲੇਖਾ ਪੈਂਦਾ ਬੜਿਆਂ ਨੂੰ, ਉਹ ਚ ਬੜਿਆਂ ਨੂੰ ਭੁਲੇਖਾ ਪੈਂਦਾ ਗਾ।
ਹਾਂ, ਚਲੋ।
ਉਹ ਚ ਬੁੜੀਆਂ ਚੜ੍ਹ ਤਾਂ ਜਾਂਦੀਆਂ ਨੇ, ਉਹ ਲੱਗਦੀ ਵੀ ਸਰਕਾਰੀ ਹੈ।
ਜਦੋਂ ਪਤਾ ਲੱਗਦਾ ਨਾ, ਕੱਲੀ ਕੱਲੀ ਉਤਰਦੀ ਆ, ਮੇਨ ਗੇਟ ਤੱਕ ਪਹੁੰਚਣ ਨਹੀਂ ਦਿੰਦੀ ਬੱਸ। ਅੱਛਾ ਵੀ ਪੈਸੇ ਲੱਗਣਗੇ, ਚੱਲ ਨਹੀਂ ਉਤਰ ਭੁੱਲ ਗਏ, ਆਧਾਰ ਕਾਰਡ ਵਾਲੀ ਚੱਲ।
ਤਾਰ ਦੇ ਇੱਥੇ ਹੀ ਤਾਰ ਦੇ, ਐਂ ਕਰੀ ਜਾਣਗੀਆਂ, ਇੱਥੇ ਹੀ ਤਾਰ ਦੇ।
ਵੇ ਭਾਈ, ਵੇ ਭਾਈ ਲਾ ਦੇ।
ਡਿੱਗ ਭਾਵੇਂ ਬਹਿਣ, ਡਿੱਗ ਭਾਵੇਂ ਬਹਿਣ
ਹਾਂ।
ਹੋਰ ਉਤਰ ਜਾਂਦੀ ਨਾਲ ਨਾਲ, ਜਿੰਨੀ ਕਾਹਲੀ ਨਾਲ ਚੜਦੀ ਇਹਨਾਂ ਆਧਾਰ ਕਾਰਡ ਵਾਲੀ ਬੱਸ ਦੇ ਓਨੀ ਕਾਹਲੀ ਉਤਰਦੀ ਆ।
ਹਨਾ। ਹਾਂ, ਪਰ ਪੈਸੇ ਨਾ। ਇਹ ਗੱਲ ਸਹੀ ਹੈ।
ਹੋਰ।
ਚਲੋ।